ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel ਤੇ Facebook page ਦੇ ਉੱਪਰ। ਤੇ ਦੋਸਤੋ, ਜਿਸ ਘਰ ਦੇ ਆਪਾਂ ਵਿੱਚੋਂ ਵੀਡੀਓ ਬਣਾ ਰਹੇ ਹਾਂ, ਇਸ ਘਰ ਦੇ ਵਿੱਚ ਦੂਜੇ ਸੂਏ ਦੇ ਵਿੱਚ ਝੋਟੀ ਜਿਹੜੀ ਸਾਹਮਣੇ ਦੇਖ ਰਹੇ ਹੋ ਤੁਸੀਂ, ਵਿਕਾਊ ਕੀਤੀ ਹੋਈ ਬਾਈ ਨੇ। ਤੇ ਬਾਈ ਦੇ ਘਰੇ ਘਰੇਲੂ ਆ, ਘਰ ਵਾਸਤੇ ਪਸ਼ੂ ਰੱਖੇ ਹੋਏ ਆ, ਉਹਨਾਂ ਦੇ ਵਿੱਚੋਂ ਦੂਜੇ ਸੂਏ ਦੇ ਵਿੱਚ ਝੋਟੀ ਸੂਈ ਹੈ, ਤਾਜੀ ਸੂਈ ਆ ਦੋਸਤੋ। ਕੱਲ 7 ਤਰੀਕ ਸੀਗੀ, ਅੱਜ ਜੇ ਆਪਾਂ ਵੀਡੀਓ ਬਣਾ ਰਹੇ 8 ਤਰੀਕ ਆ। ਕੱਲ ਇਹ 4 ਵਜੇ ਸੂਈ ਹੈ ਸਵੇਰ। ਤੇ ਬੱਚਾ ਜਿਹੜਾ ਇਹ ਕਾਫਾ ਜਿਹੜਾ ਕੱਟਾ ਹੈ, ਪੂਰਾ ਜੈਡ ਬਲੈਕ ਆ ਦੋਸਤੋ, ਦੇਖ ਸਕਦੇ ਤੁਸੀਂ। ਤੇ ਝੋਟੀ ਦੀ ਦਿਖਾ ਦਿੰਦੇ ਤੁਹਾਨੂੰ, ਫਿਰ ਆਪਾਂ ਗੱਲਬਾਤ ਕਰਾਂਗੇ ਬਾਈ ਦੇ ਨਾਲ। ਮੁੱਲ ਸਾਰਾ ਵੀਡੀਓ ਦੇ ਵਿੱਚ ਹੀ ਹੋਊਗਾ, ਕੀ ਮੁੱਲ ਕਰਦੇ ਬਾਈ। ਤੇ ਥਣ ਹਵਾਨਾ ਦੇਖ ਸਕਦੇ ਹੋ ਤੁਸੀਂ, ਸੋਹਣਾ ਥਣ ਹਵਾਨਾ, ਸਿੰਗ ਬਹੁਤ ਸੋਹਣਾ ਲੱਗਿਆ ਹੋਇਆ। ਅੱਗੇ ਪਿੱਛੇ ਤੋਂ ਤੁਹਾਨੂੰ ਦਿਖਾ ਦਿੰਦੇ ਆਪਾਂ ਝੋਟੀ। ਤੇ ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਕਰਦੇ ਆਪਾਂ ਬਾਈ ਦੇ ਨਾਲ ਗੱਲਬਾਤ, ਕੀ ਡਿਟੇਲ ਹੈ ਦੀ ਸਾਰੀ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਤੇ ਕੱਟਾ ਤੁਹਾਨੂੰ ਦੁਬਾਰੇ ਦਿਖਾ ਦਿੰਦੇ ਆਪਾਂ, ਪੂਰਾ ਜੈਡ ਬਲੈਕ ਹੈ। ਤੇ ਆਜੋ ਦੋਸਤੋ, ਕਰਦੇ ਆਪਾਂ ਬਾਈ ਦੇ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਨਾਮ ਦੱਸ ਦਿਓ ਬਾਈ ਜੀ ਆਪਣਾ।
ਮੇਰਾ ਨਾਮ ਬਾਈ ਸੁਖਵਿੰਦਰ ਸਿੰਘ ਆ ਤੇ ਉਹ ਮੈਨੂੰ ਪਿੰਡ 'ਚ ਸੀਤਾ ਸੀਤਾ ਕਹਿੰਦੇ ਆ।
ਠੀਕ ਹੈ ਬਾਈ। ਬਾਈ, ਜਿਹੜੀ ਆਪਣੀ ਝੋਟੀ ਹੈ ਇਹ, ਤੇ ਆਪਣੇ ਘਰ ਦੀ ਝੋਟੀ ਹੈ ਇਹ?
ਘਰ ਦੀ ਝੋਟੀ ਹੈ।
ਠੀਕ ਹੈ ਜੀ। ਤੇ ਕਿੰਨਵੇਂ ਸੂਏ ਸੂਈ ਹੈ ਇਹ?
ਇਹ ਬਾਈ ਦੂਜੇ ਸੂਏ ਸੂਈ।
ਪਹਿਲੇ ਸੂਏ ਵੀ ਆਪਣੇ ਕੋਲੇ ਸੀਗੀ?
ਹਾਂ, ਘਰ ਦੀ ਝੋਟੀ ਹੈ ਜੀ, ਪਹਿਲੇ ਸੂਏ ਆਪਣੇ ਕੋਲੇ।
ਠੀਕ ਹੈ ਜੀ। ਤੇ ਇਸ ਵਾਰ ਇਹ ਸੂਈ ਆ ਤੇ ਕਾਫਾ ਜਿਹੜਾ ਕੱਟਾ ਦਿੱਤਾ ਇਹਨੇ?
ਕੱਟਾ ਦਿੱਤਾ ਜੀ, ਟੀਕੇ ਦਾ ਕੱਟਾ ਜੀ, ਅਰਜਨ ਦਾ ਟੀਕਾ ਭਰਾਇਆ ਸੀ।
ਅਰਜਨ ਬੁੱਲ ਦਾ?
ਹਾਂਜੀ, ਡਾਕਟਰ ਮਨਪ੍ਰੀਤ ਤੋਂ ਭਰਾਇਆ ਸੀ।
ਡਾਕਟਰ ਮਨਪ੍ਰੀਤ ਤੋਂ। ਤੇ ਪਹਿਲੇ ਸੂਏ ਬਾਈ ਦਾ ਕਿੰਨਾ ਦੁੱਧ ਸੀਗਾ?
ਪਹਿਲੇ ਸੂਏ ਬਾਈ ਇਹਨੇ 13-14 ਕਿਲੋ ਦੁੱਧ ਤਿਆਰ ਦਿੱਤਾ।
ਪੂਰਾ ਕੰਡੇ ਵਾਲਾ?
ਹਾਂ, ਕੰਡੇ ਵਾਲਾ।
ਠੀਕ ਹੈ। ਤੇ ਇਸ ਵਾਰ ਕੀ ਉਮੀਦ ਹੈ?
15-16 ਤਾਂ ਬਾਈ ਮਾਮੂਲੀ ਗੱਲ ਹੀ ਸਮਝਦਾ ਮੈਂ ਵੀ ਝੋਟੀ ਦੇ ਦੂਗੀ ਦੁੱਧ।
ਬਾਕੀ ਸੇਵਾ ਤੇ?
ਬਾਕੀ ਸੇਵਾ ਤੇ ਹੈ।
ਠੀਕ ਹੈ। ਬਾਕੀ ਥਣ ਹਵਾਨੇ ਤੋਂ ਹੀ ਪਤਾ ਲੱਗਦਾ ਬਾਈ।
ਹਾਂਜੀ ਹਾਂਜੀ।
ਵੀ ਜਿਵੇਂ ਹਵਾਨਾ ਪੂਰਾ ਵਧੀਆ ਤਿਆਰ ਕੀਤਾ ਹੋਇਆ ਵਾ ਤੇ ਇੰਨਾ ਤਾਂ ਇਹਨੂੰ ਆਰਾਮ ਨਾਲ ਕੱਢਣਾ ਚਾਹੀਦਾ।
ਹਾਂਜੀ।
ਠੀਕ ਹੈ ਜੀ। ਤੇ ਬਾਈ ਫਿਰ ਕੀ ਮੁੱਲ ਕਰਦੇ ਆ ਇਹਦਾ?
ਮੁੱਲ ਬਾਈ 1.70 ਕਰਦੇ ਆ।
ਠੀਕ ਹੈ ਜੀ।
ਦੂਜੇ ਨੰਬਰ ਤੇ ਜੇ ਕੋਈ ਘਰੇ ਚੋਣ ਵਾਲਾ ਹੋਵੇ ਲੈ ਜੇ ਤਾਂ ਬਾਹਲੀ ਵਧੀਆ ਗੱਲ ਆ, ਝੋਟੀ ਬਹੁਤ ਸੀਲ ਰੱਖਣ ਵਾਲੀ ਆ।
ਠੀਕ ਹੈ, ਠੰਡੀ ਸੀਲ ਹੈ।
ਬਹੁਤ ਜ਼ਿਆਦਾ।
ਠੀਕ ਹੈ ਜੀ।
ਜਾਣੀ ਕਿ ਇਹ ਉਮੀਦ ਆ ਵੀ ਆਪਾਂ ਕਹਿੰਦੇ ਵੀ ਕੋਈ ਘਰੇ ਰੱਖਣ ਵਾਲਾ ਲੈ ਜੇ ਤਾਂ ਬਾਹਲੀ ਵਧੀਆ ਵੀ ਸੇਵਾ ਵਾਲੇ ਥਾਂ ਜਾਵੇ।
ਸੇਵਾ ਵਾਲੇ ਥਾਂ। ਬਾਕੀ ਸੇਵਾ ਦੇ ਨਾਲ ਜਿੰਨਾ ਵੀ ਹੋ ਸਕਦਾ ਅਗਲਾ ਦੁੱਧ ਆਪਦਾ ਕੱਢ ਸਕਦਾ।
ਬਾਕੀ ਇਹ ਵੀ ਗੱਲ ਆ ਜੀ, 2-2.25 ਮਹੀਨੇ ਪਹਿਲਾਂ ਝੋਟੀ ਛੱਡੀ।
ਠੀਕ ਹੈ ਜੀ, ਲੰਮਾ ਸਮਾਂ ਦੁੱਧ ਦਿੰਦੀ ਹੈ।
ਹਾਂਜੀ, ਗਾਈਆਂ ਵਰਗੀ ਹੈ ਜੀ ਸਮਝ।
ਗਾਈਆਂ ਵਰਗੀ। ਠੀਕ ਹੈ ਜੀ। ਲਓ ਵੀ ਦੋਸਤੋ, ਦੁਬਾਰੇ ਤੁਹਾਨੂੰ ਆਪਾਂ ਝੋਟੀ ਫੇਰ ਦਿਖਾ ਦਿੰਨੇ ਆ। ਸੋਹਣਾ ਥਣ ਹਵਾਨਾ ਹੈ, ਮੁੱਠੀ ਵਾਲਾ ਥਣ ਲੱਗਾ ਤੇ ਬਾਈ ਤੋਂ ਆਪਾਂ ਕੰਟੈਕਟ ਨੰਬਰ ਜਾਣ ਲੈਣਾ ਉਹਨਾਂ ਦਾ, ਉਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਤੇ ਜਿਹੜਾ ਇਹ ਝੋਟੀ ਨੂੰ ਤੁਸੀਂ ਖਰੀਦ ਸਕਦੇ ਹੋ। ਬਾਈ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਆਪਣਾ ਮੋਬਾਈਲ ਨੰਬਰ ਹੈਗਾ ਜੀ 94637 19130।
ਹਾਂਜੀ। ਠੀਕ ਹੈ ਜੀ, ਇੱਕ ਵਾਰੀ ਹੋਰ ਬੋਲ ਦਿਓ।
94637 19130। ਇੱਕ ਬਾਈ ਜੀ ਖਾਸ ਗੱਲ ਇਹ ਆ, ਇਹ ਰਵੇ ਦੀ, ਸਾਡੇ ਘਰ ਦਾ ਰਵਾ ਇਹ, ਵੀ ਇਹ ਸੂਣ ਤੋਂ ਬਾਅਦ ਡੇਢ ਮਹੀਨੇ ਦੇ ਵਿੱਚ ਵਿੱਚ ਬਣ ਜਾਂਦਾ।
ਠੀਕ ਹੈ ਜੀ। ਲਓ ਵੀ ਦੋਸਤੋ, ਬਾਈ ਨੇ ਘਰ ਦੀ ਝੋਟੀ ਆ ਇਹ, ਰਵੇ ਦੀ ਝੋਟੀ ਆ, ਤਸੱਲੀ ਪੂਰੀ ਦਿੰਦਾ ਬਾਈ। ਕਹਿੰਦਾ ਵੀ ਜਿਹੜਾ ਇਹ ਸੂਣ ਤੋਂ ਬਾਅਦ ਮਹੀਨੇ ਡੇਢ ਮਹੀਨੇ ਦੇ ਵਿੱਚ ਜਿਹੜੀ ਦੁਬਾਰਾ ਗੱਭਣ ਹੋ ਜਾਂਦੀ ਹੈ। ਤੇ ਦੁੱਧ ਆ ਜਿਹੜਾ ਉਹਨੇ ਪਹਿਲੇ ਸੂਏ 13 12 13 13 14 ਲੀਟਰ, 13 14 ਲੀਟਰ ਜਿਹੜਾ ਨੇ ਪਹਿਲਾਂ ਦੁੱਧ ਦਿੱਤਾ ਤੇ ਇਸ ਵਾਰ ਜਿਹੜੀ 16 17 ਲੀਟਰ ਦੁੱਧ ਦੀ ਉਮੀਦ ਹੈ। ਚੰਗਾ ਦੁੱਧ ਦਿੰਦੀ ਹੈ, ਲੰਮਾ ਸਮਾਂ ਦੁੱਧ ਦਿੰਦੀ ਹੈ। ਘਰ ਵਾਸਤੇ ਪਸ਼ੂ ਜਿਹੜਾ ਇਹ ਰੱਖਣ ਵਾਲਾ ਹੈ। ਕਿਸੇ ਵੀ ਵੀਰ ਨੂੰ ਜਿਹੜੀ ਇਹ ਝੋਟੀ ਚਾਹੀਦੀ ਹੋਵੇ ਤਾਂ ਉਹ ਬਾਈ ਦੇ ਨਾਲ ਸੰਪਰਕ ਕਰ ਸਕਦਾ। ਨੰਬਰ ਜਿਹੜਾ ਸਕਰੀਨ ਦੇ ਉੱਪਰ ਚੱਲ ਰਿਹਾ ਹੈ, ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਜਿਹੜਾ ਇਹ ਝੋਟੀ ਨੂੰ ਖਰੀਦ ਸਕਦੇ ਹੋ। ਤੇ ਕਫ ਤੁਹਾਨੂੰ ਜਿਹੜਾ ਦੁਬਾਰੇ ਆਪਾਂ ਫਿਰ ਦਿਖਾ ਦਿੰਨੇ ਆ। ਕਾਫਾ ਜਿਹੜਾ ਕੱਟਾ ਦੋਸਤੋ, ਤੇ ਕੱਲ 7 ਤਰੀਕ ਨੂੰ 4 ਵਜੇ ਇਹ ਸਵੇਰ ਸੂਈ ਹੈ ਤੇ ਅੱਜ 8 ਤਰੀਕ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਾਮ ਦਾ ਟਾਈਮ ਹੈ। ਤੇ ਕਿਸੇ ਵੀਰ ਨੂੰ ਪਸੰਦ ਆਉਂਦੀ ਉਹ ਝੋਟੀ ਬਾਈ ਤੋਂ ਖਰੀਦ ਸਕਦਾ। ਧੰਨਵਾਦ ਦੋਸਤੋ, ਤੇ ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਸ਼ੁਕਰੀਆ।